ਤੇ ਦਾਦਾ ਜੀ ਦੀ ਡੈਥ ਹੋ ਗਈ ਸੀਗੀ ਕੋਵਿਡ ਕੋਵਿਡ 'ਚ। ਇੱਧਰ ਸੇਵਾ ਕਰਦੇ ਸੀਗੇ, ਇੱਕ ਵੀ ਦਿਨ ਐਸਾ ਨਹੀਂ ਸੀਗਾ ਨਾਗਾ ਪਾਇਆ ਸੀ ਕੋਵਿਡ ਵਿੱਚ। ਸਾਰੇ ਬੰਦਿਆਂ ਦਾ ਲੰਗਰ ਤਿਆਰ ਕਰਦੇ ਸੀਗੇ, ਪੁਲਿਸ ਵਾਲੇ ਵੀ ਇੱਧਰ ਆ ਕੇ ਲੰਗਰ ਖਾਂਦੇ ਸੀਗੇ, ਹਮੇਸ਼ਾ ਸੇਵਾ ਕਰਦੇ ਸੀਗੇ। ਉਹਨਾਂ ਦੇ ਜਾਣ ਤੋਂ ਬਾਅਦ ਜੀ ਜੋ ਅੱਜ ਦੇ ਪ੍ਰਧਾਨ ਬਣਨਾ ਚਾਹੁੰਦੇ ਨੇ, ਇਹ ਨੇ ਉਹਨਾਂ ਦੀ ਤਸਵੀਰਾਂ। ਨਹੀਂ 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 ਮੈਂ ਡਰਦਾ ਨਹੀਂ ਕਿਸੇ ਤੋਂ। ਨਹੀਂ ਨਹੀਂ, ਆਹ ਦੇਖੋ ਜੀ, ਇਹ ਗੁਰਦੁਆਰੇ ਦਾ ਮੈਂਬਰ ਇਹਨੂੰ ਪਾਇਆ ਹੈ ਰਾਜੇ ਨੂੰ। ਇਹਨੇ ਵਾਲ ਕੱਟੇ ਹੋਏ ਨੇ, ਕਿਵੇਂ ਪਾ ਸਕਦੇ ਆ ਜੀ? ਕਿਵੇਂ ਪਾ ਸਕਦੇ ਨੇ, ਦੱਸੋ ਮੈਨੂੰ? ਇਹਨਾਂ ਦੀ ਬਦਮਾਸ਼ੀ ਚੱਲ ਰਹੀ ਹੈ, ਹੋਰ ਕੁਝ ਨਹੀਂ ਹੈਗਾ ਜੀ। ਆ ਇਹਨਾਂ ਦਾ ਪਹਿਲੇ ਦਾ ਪਹਿਰਾਵਾ ਹੈ। ਆ ਪ੍ਰਧਾਨ ਬਣਨ ਵਾਸਤੇ ਇਹਨਾਂ ਨੇ ਆਪਣਾ ਪੂਰਾ ਪਹਿਰਾਵਾ ਚੇਂਜ ਕੀਤਾ ਹੈ। ਮੇਰੇ ਪਾਪਾ ਨੂੰ ਆ ਬਾਹਰ ਕੱਢਣਾ ਚਾਹੁੰਦੇ ਨੇ, ਕਿਉਂਕਿ ਇਹ ਮੇਰੇ ਪਾਪਾ ਨੂੰ ਦੇਖ ਨਹੀਂ ਸਕਦੇ, ਕਿਉਂਕਿ ਮੇਰੇ ਪਾਪਾ ਕੋਈ ਗਲਤ ਕੰਮ ਹੋਣ ਦਿੰਦੇ ਹੀ ਨਹੀਂ। ਇੱਕ ਸੀਮੈਂਟ ਦੀ ਬੋਰੀ ਵੀ ਜੇ ਜ਼ਿਆਦਾ ਆਉਂਦੀ ਹੈ, ਮੇਰੇ ਪਾਪਾ ਬੋਲਦੇ ਨੇ ਕਿਉਂ ਆਈ ਹੈ। ਇਹ ਦੇਖ ਨਹੀਂ ਚਾਹੁੰਦੇ, ਇਹ ਇਹ ਦੇਖ ਦੇਖ ਨਹੀਂ ਪਾਉਂਦੇ ਆ ਚੀਜ਼, ਇਹਨਾਂ ਨੂੰ ਵੱਟਦੀ ਹੈ, ਹੋਰ ਕੋਈ ਦਿੱਕਤ ਨਹੀਂ ਹੈ ਜੀ। ਮੰਗ ਪਰ ਸਾਰੇ ਹੋਰ ਮੈਂਬਰ ਵੀ ਡਰੇ ਪਏ ਜੀ ਇਹਨਾਂ ਤੋਂ, ਸਾਰੇ ਤਾਂ ਮੈਂਬਰ ਡਰੇ ਪਏ ਨੇ, ਕੋਈ ਕੋਈ ਆ ਕੇ ਬੋਲਦਾ ਹੀ ਨਹੀਂ ਜੀ।
ਜਿਹੜਾ ਡਰਦਾ ਉਹਨੂੰ ਬਾਹਰ ਕੱਢ ਦਿੰਦੇ ਨੇ,
ਜਿਹੜਾ ਜਿਹੜਾ ਸਟੈਪ ਚੱਕਦਾ ਉਹਨੂੰ ਚੱਕ ਕੇ ਬਾਹਰ ਮਾਰ ਦਿੰਦੇ ਆ।
ਚੱਕ ਕੇ ਬਾਹਰ ਮਾਰ ਦਿੰਦੇ ਨੇ।
ਦੱਸੋ, ਆ ਗੁੰਡਾਗਰਦੀ ਨਹੀਂ ਹੋਈ ਤਾਂ ਕੀ ਹੋਈ, ਦੱਸੋ? ਆਪਾਂ ਤਾਂ ਵੀ ਚੁੱਪ ਆ, ਕਿਉਂਕਿ ਆਪਾਂ ਗੁਰੂ ਘਰ ਸੇਵਾ ਕਰਨ ਆਣੀ। ਆਪਾਂ ਸਾਨੂੰ ਪ੍ਰਧਾਨਗੀਆਂ ਨਹੀਂ ਚਾਹੀਦੀਆਂ। ਆਪਾਂ ਅੱਜ ਵੀ ਕਹਿੰਦੇ ਆ ਨਾ, ਮੇਰੇ ਪਾਪਾ ਨੇ ਅੱਜ ਤੱਕ ਪ੍ਰਧਾਨਗੀ ਦੀ ਕਦੇ ਮੰਗ ਕੀਤੀ ਹੈ, ਨਾ ਅਸੀਂ ਕਰਾਂਗੇ ਕਦੇ ਵੀ। ਅਸੀਂ ਸਿਰਫ ਗੁਰਦੁਆਰੇ ਸੇਵਾ ਕਰਨ ਆਉਂਦੇ ਹਾਂ, ਆਪਾਂ ਸੇਵਾ ਹੀ ਕਰਾਂਗੇ ਬਸ। ਮੈਂ ਜ਼ਿਆਦਾ ਕੁਝ
ਸੰਗਤ ਦੇ ਵਿੱਚ ਗੁਰਦੁਆਰਾ ਦੀ ਪੂਰੀ ਚੜ੍ਹਾਈ ਹੈ ਇਸ ਟਾਈਮ।
ਹਾਂਜੀ, ਆ ਗਏ ਥੱਲੇ।
ਜੇ ਆਪਾਂ ਆਹ ਕੰਮ ਕਰਾਂਗੇ, ਗੁਰਦੁਆਰੇ ਦੀ ਬਦਨਾਮੀ ਹੋ ਰਹੀ ਹੈ, ਹੋਰ ਗੱਲ ਕੋਈ ਨਹੀਂ। ਇਹ ਆਪਸ 'ਚ ਹੀ ਲੜੀ ਜਾਂਦੇ ਆ, ਆਪਸ 'ਚ ਲੜਨ ਨਾਲ ਸਾਰਾ ਕੰਮ ਖਰਾਬ ਹੋ ਰਿਹਾ ਇਹਨਾਂ ਦਾ। ਮੈਂ ਤਾਂ ਇਹੀ ਕਹੂੰਗਾ ਵੀ ਕਿ
ਤੇ ਲੜਾਈ ਕਿਸ ਵਜ੍ਹਾ ਤੋਂ ਹੈ?
ਸਿਰਫ ਇੱਕ ਮ- ਇਹ ਇਹ ਜਿਹੜੀ ਚੜਾ ਚੜਾਵਾ ਹੁਣ ਜ਼ਿਆਦਾ ਆਉਣ ਲੱਗ ਪਿਆ।
ਆਪਸ 'ਚ ਹੀ ਹੈ ਜੀ, ਹੋਰ ਕੋਈ ਗੱਲ ਨਹੀਂ। ਹੁਣ ਪ੍ਰਧਾਨਗੀ ਪਿੱਛੇ ਹੈ, ਪ੍ਰਧਾਨਗੀ ਪਿੱਛੇ। ਹਾਂ,
ਬਸ ਉਹ ਲੜਾਈਆਂ ਚੱਲ ਪਈਆਂ ਨੇ ਹੁਣ, ਮੈਂ ਪ੍ਰਧਾਨ ਹੋਦਾ, ਮੈਂ ਪ੍ਰਧਾਨ ਹੋ ਜਾਵਾਂ, ਮੈਂ ਪ੍ਰਧਾਨ ਹੋ ਜਾਵਾਂ, ਬਸ ਆਹੀ ਨਹੀਂ।
ਕਿਹਾ ਜਾ ਰਿਹਾ ਕਿ ਉਹਨੂੰ ਪਹਿਲਾਂ ਕਦੀ ਦੇਖਿਆ ਨਹੀਂ ਗਿਆ।
ਨਹੀਂ ਨਹੀਂ, ਪ- ਪਹਿਲਾਂ ਇਹ ਕੰਮ ਪਹਿਲਾਂ ਕਦੇ ਨਹੀਂ ਹੋਇਆ, ਹੁਣ ਇਹ ਕੰਮ ਹੋ ਰਿਹਾ ਵੇ।
ਪਹਿਲਾਂ ਤਾਂ ਕਦੀ ਹੋਇਆ ਨਹੀਂ ਇਹ ਕੰਮ ਜਿਹੜਾ ਹੁਣ ਹੋ ਰਿਹਾ।
ਇਹ ਗਲਤ ਹੋ ਰਿਹਾ, ਇਹ ਕੰਮ ਇੱਕਦਮ ਗਲਤ, ਇਹ ਇੱਕਦਮ ਕੰਮ ਜਿਹੜਾ ਹੋ ਰਿਹਾ ਗਲਤ ਹੋ ਰਿਹਾ ਵੇ।
ਇਹ ਕੰਮ ਹੋਣਾ ਨਹੀਂ ਚਾਹੀਦਾ ਜਿਹੜਾ ਹੋ ਰਿਹਾ ਨਾ, ਇਹ ਹੋਣਾ ਨਹੀਂ ਚਾਹੀਦਾ।
ਇਸ ਤਰ੍ਹਾਂ ਆਪਸ ਵਿੱਚ ਕੋਈ ਗੱਲ ਨਹੀਂ, ਆਫਿਸ ਦੇ ਅੰਦਰ ਬਹਿ ਕੇ ਹੋਣੀ ਚਾਹੀਦੀ ਸੀ, ਕੋਈ ਪਰੇਸ਼ਾਨੀ
ਆਪਾਂ ਇੱਕ ਦੂਜੇ ਤੇ ਜਦੋਂ ਪਰਚੇ ਕਰਾਉਣ ਲੱਗ ਜਾਈਏ, ਫਿਰ ਉਹ ਰਹਿ ਕੀ ਗਿਆ ਪਿੱਛੋਂ? ਆਪਸ 'ਚ ਹੀ ਆਪਸ 'ਚ ਹੀ ਪਰਿਵਾਰ ਲੜੀ ਜਾ ਰਹੇ ਆ, ਹੋਰ
ਆਪੇ ਨਾਲ
ਇਹ ਆਪਸ
ਗੱਲ ਕੋਈ ਨਹੀਂ।
ਨਜਾਇਜ਼ ਨਜਾਇਜ਼ ਆਪਣੇ ਫਸਾਇਆ ਜਾ ਰਿਹਾ ਭਰਾ ਨੂੰ, ਵਿਅਕਤੀ ਨੂੰ ਨਜਾਇਜ਼ ਫਸਾਇਆ ਜਾ ਰਿਹਾ ਜਾ ਰਿਹਾ।
ਪਰਿਵਾਰ ਇਹ ਸਾਰਾ ਇਕੱਠਾ ਹੀ ਹੈ, ਇਹ ਪਰਿਵਾਰ ਸਾਰਾ ਇਕੱਠਾ ਹੀ ਹੈ।
ਹਾਲਾਂਕਿ ਪੱਚੀ ਸਾਲ ਹੋ ਗਏ ਸੇਵਾ ਕਰਦੇ ਜੀ, ਕੋਈ ਗਲਤ ਕੰਮ ਕੋਈ ਕੋਈ ਨਹੀਂ ਹੋਇਆ, ਮਤਲਬ ਕਿ ਨਾ ਹੋਣਾ ਸਰ।
ਤੁਸੀਂ ਕੀ ਕਹਿੰਦੇ ਹੋ?
ਬਸ ਆਪੇ ਆਪਸ ਚ ਇਕੱਠੇ ਹੋਣ ਵਾਲੇ ਕਰਨ, ਹੋਰ ਕੀ ਹੈ ਮੰਗੇ।
ਮੰਗ ਤਾਂ ਇਹੀ ਕਰ ਰਹੇ ਵੀ ਇਹਦਾ ਸੁਲਝਾਅ ਹੋਣਾ ਚਾਹੀਦਾ ਹੈ।
ਤੇ ਜਿਹੜੀ ਐਫ I ਆਰ ਹੈ ਵਾਪਸ
ਅਬ ਆਪ ਵਾਰੀ ਵਾਪਸ ਲਿੱਤੀ ਜਾਵੇ ਬਸ।
ਜਿਹੜੀ ਐਫ I R ਹੈ, ਇਹ ਵਾਪਸ ਲੈਣੀ ਚਾਹੀਦੀ ਹੈ ਇਹਨਾਂ ਨੂੰ
ਵਾਪਸ ਲਈ ਜਾਏ ਜਿਹੜੀ ਐਫ I R.
ਜਿਹੜੀ ਸ਼ਿਕਾਇਤ ਹੈਗੀ ਹੈ, ਤੋਂ ਸਾਰੀ ਸ਼ਿਕਾਇਤਾਂ ਨੇ ਜੀ ਕਿ ਇੱਕ ਇੱਕ ਮਾਰਬਲ ਜਿਹੜਾ ਜਿਹਦੀ ਵੈਲਿਊ ਕੁਝ ਰੁਪਏ ਸੀਗੀ ਜਾਂ ਕੁਝ ਹੈਗੀ, ਉਹਨੂੰ ਦੋ ਗੁਣਾ ਤਿੰਨ ਗੁਣਾ ਕਰਕੇ ਸ਼ਿਕਾਇਤ ਦਿੱਤੀ ਗਈ ਹੈ।
ਤੇ ਬੈਠ ਕੇ।
ਉਸੇ ਸ਼ਿਕਾਇਤ ਦੇ ਚੱਕਰ ਵਿੱਚ ਇਹ ਅੱਗੇ ਖੁੰਦਕਬਾਜ਼ੀ ਵੱਧ ਰਹੀ ਹੈ ਜੀ, ਕਿ ਪਿੱਛੇ ਦੀ ਚਲਦੀ ਆ ਰਹੀ ਪਰਿਵਾਰਿਕ ਹੈਗੀ ਹੈ ਪ੍ਰਧਾਨਗੀ ਨੂੰ ਲੈ ਕੇ।
ਐਫ ਆਈ ਆਰ ਉਹਨਾਂ ਦੇ ਉੱਤੇ ਨਜਾਇਜ਼ ਹੈ।
ਪੱਥਰ ਦਾ ਇੱਕ ਠੇਕੇਦਾਰ ਆ, ਉਹ ਕੰਮ ਕਰ ਰਿਹਾ ਸੀ।
ਭਾਜੀ, ਤੁਹਾਡਾ ਨਾਮ ਕੀ ਹੈ?
ਸੁਖਵਿੰਦਰਪਾਲ ਸਿੰਘ, ਜਨਰਲ ਸਕੱਤਰ ਆ ਉਹਦੇ।
ਯਾਰ
ਤੇ ਉਹਦੇ 'ਚ ਕੀ ਹੈ ਕਿ ਉਹ ਮਸਲਾ ਜਦੋਂ ਧਿਆਨ 'ਚ ਆਇਆ ਸਾਡੀ ਕਮੇਟੀ ਦੇ, ਲਿਆਂਦਾ ਵੀ ਪ੍ਰਧਾਨ ਨੇ ਹੀ ਧਿਆਨ 'ਚ, ਤੇ ਅਸੀਂ ਇਹਨਾਂ ਨੂੰ ਕਿਹਾ ਵੀ ਕੋਈ ਨਹੀਂ, ਆਪਾਂ ਬਹਿ ਕੇ ਇਹਦੇ 'ਚ ਕਰਦੇ ਹਾਂ। ਨਵਪ੍ਰੀਤ ਨੂੰ ਕਿਹਾ, ਇਨ ਬਿਟਵੀਨ ਕਿਹਾ ਵੀ ਪ੍ਰਧਾਨ ਜਾਂ ਆਪ ਹੀ ਥਾਣੇ ਦੇ ਦਿੱਤੀ ਦਰਖਾਸਤ, ਮਾਡਲ ਟਾਊਨ ਥਾਣੇ ਦੇ ਦਿੱਤੀ ਸੰਸਥਾ ਦੀ ਪ੍ਰਧਾਨ ਨੇ।
ਕਿਹੜੇ ਪ੍ਰਧਾਨ?
ਉਹ ਜਦੋਂ ਉਹ ਰਿਸ਼ਤੇਦਾਰ ਹੀ ਨੇ ਆਪਸ 'ਚ, ਤੇ ਫਿਰ ਆਪਸ 'ਚ ਸਭ ਰਿਸ਼ਤੇਦਾਰ ਨੇ, ਠੀਕ ਹੈ। ਉਹ ਜਦੋਂ ਉਹਨਾਂ ਨੇ ਦੇ ਦਿੱਤੀ, ਪੁਲਿਸ ਨੇ ਮਤਲਬ ਪਰਚਾ ਦਰਜ ਕਰਤਾ। ਸਾਨੂੰ ਵੀ ਅੱਜ ਪਤਾ ਲੱਗਿਆ ਪਰਚਾ ਦਰਜ ਹੋਇਆ, ਪਰ ਸਾਡਾ ਕੋਈ ਕੋਈ ਐਕਸ਼ਨ ਨਹੀਂ ਤਾਂ ਕਰ ਰਹੇ ਹਾਂ ਜੋ ਆਪਣੇ ਵੱਲੋਂ ਹੈਗਾ।
ਜੋ ਪ੍ਰੀਤੀ ਤੇ ਇਲਜ਼ਾਮ ਲਗਾਇਆ, ਠੀਕ ਨੇ?
ਕੋਈ ਸਾਡਾ ਅਸੀਂ ਤਾਂ ਹੁਣ ਸਾਰਾ ਕਰ ਰਹੇ, ਕੀ ਜਵਾਬ ਦਿਆਂ ਦੱਸੋ?
ਤੂੰ ਇਹਦਾ ਜਵਾਬ ਦੇ। ਜੋ ਪ੍ਰੀਤੀ ਤੇ ਐਲੀਗੇਸ਼ਨ ਲੱਗੇ ਨਾ, ਠੀਕ ਉਹ ਠੀਕ ਨੇ ਕਿ ਗਲਤ ਨੇ?
ਅਸੀਂ ਥੋੜੀ ਲਾਇਆ ਐਲੀਗੇਸ਼ਨ, ਐਲੀਗੇਸ਼ਨ ਤਾਂ ਉਹਨਾਂ ਨੇ ਲਾਇਆ, ਐਲੀਗੇਸ਼ਨ ਤਾਂ ਅੱਗੇ ਪ੍ਰੂਵ
ਚਲੋ ਜੀ, ਉਹਨਾਂ ਦਾ
ਚਲੋ ਉਹਨਾਂ ਦਾ ਕਹਿਣਾ ਕਿ
ਹੋਣੇ ਆ ਨਾ।
ਜਵਾਬ ਦੇ ਦਿਓ ਜੀ ਇਹਨਾਂ ਦੀ।
ਜੋ ਕੀਤਾ ਠੀਕ ਹੈ, ਗਲਤ।
ਉਹ ਠੀਕ ਨੇ ਕਿ ਗਲਤ ਨੇ?
ਮੇਰੀ ਗੱਲ ਨਹੀਂ ਦੇਖੋ, ਜੋ ਹੋਇਆ ਉਹ ਮਾੜਾ ਹੋਇਆ, ਪਰ ਅਸੀਂ ਥੋੜੀ ਐਲੀਗੇਸ਼ਨ ਲਾਇਆ, ਗੱਲ ਸਮਝੋ ਨਾ।
ਪਰ ਉਹ ਗਲਤ ਨੇ ਕਿ ਠੀਕ ਹੈ? ਜਵਾਬ ਮੰਗ ਰਹੇ ਤੇਰੇ ਕੋਲੋਂ।
ਮੈਂ ਕਹਿ ਤਾਂ ਰਿਹਾ ਨਾ, ਮੈਂ ਤੁਹਾਨੂੰ ਕਹਿ ਤਾਂ ਰਿਹਾ ਕਿ ਦੇਖੋ,
ਤੁਸੀਂ ਵੀ ਕਮੇਟੀ ਦੇ ਮੈਂਬਰ ਹੋ, ਜਵਾਬ ਤੁਹਾਡੇ ਤੋਂ ਮੰਗਦੇ ਪਏ ਆ।
ਮੈਂ ਕੋਰਟ ਕੇਸ ਮੈਂ
ਪਹਿਲੀ ਗੱਲ ਜਿਸ ਹਿਸਾਬ ਨਾਲ ਇਹ ਸਥਾਨ ਦੀ ਚੜ੍ਹਤ ਆ, ਜਿਵੇਂ ਇਹ ਸਥਾਨ ਦਾ ਹੈਗਾ, ਇੱਥੇ ਕਿਸੇ ਨੂੰ ਹੁਣ ਭੈ ਹੀ ਨਹੀਂ ਹੈਗਾ ਵੀ ਬਾਬਾ ਜੀ ਬੈਠੇ ਆ। ਜੇ ਭੈ 'ਚ ਰਹਿਣਗੇ ਤਾਂ ਸਾਰੇ ਟਿਕੇ ਰਹਿਣਗੇ, ਨਹੀਂ ਤਾਂ ਇੱਥੇ ਹੀ ਸਾਰੇ ਚਲੇ ਜਾਣਗੇ, ਸੰਗਤ ਲੈ ਜਾਊਗੀ।
ਬਹਿਸ ਕੋਈ ਨਹੀਂ ਨਾ, ਬਹਿਸ ਕੋਈ
ਠੀਕ ਹੈ, ਪ੍ਰਬੰਧਕ ਆਪੇ ਘਰਾਂ ਨੂੰ ਚਲੇ ਜਾਣਗੇ, ਸੰਗਤ ਦੇ ਹੱਥ ਕੰਟਰੋਲ ਆ ਜਾਊਗਾ ਜੇ ਇਹੋ ਜਿਹੀਆਂ ਹਰਕਤਾਂ ਹੋਣਗੀਆਂ।
ਇੱਕ ਗੱਲ, ਇੱਕ ਇੱਕ ਗੱਲ ਦਾ ਜਵਾਬ ਦੇ ਦੇ।
ਅਸੀਂ ਕਹਿ ਰਹੇ ਹਾਂ ਕੋਈ ਗਲਤ ਨਹੀਂ, ਪਰ ਸਮਝੋ ਗੱਲ ਨੂੰ।
ਐਲੀਗੇਸ਼ਨ ਠੀਕ ਹੈ ਕਿ ਗਲਤ ਹੈ?
ਉਹ ਆਂਟੀ ਜੀ, ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹਾਂ, ਦੱਸੋ ਠੀਕ ਤਾਂ ਕੰਮ ਤਾਂ ਗਲਤ ਹੀ ਹੋਇਆ ਨਾ, ਇਹ ਜੋ ਹੋਇਆ ਗਲਤ ਹੋਇਆ, ਪਰ ਗੱਲ ਹੈ ਕਿ
ਫਿਰ ਬਿ- ਜੇ ਜੇ ਉਹ ਦੋਨੋਂ ਆਪਸ ਵਿੱਚ ਭਰਾ ਸੀਗੇ ਤੇ ਰਿਸ਼ਤੇ ਜੇ ਜੇਕਰ ਰਿਸ਼ਤੇਦਾਰ ਹੈਗੇ ਨੇ ਆਪਸ ਦੇ ਵਿੱਚ, ਤੇ ਲੱਗ ਰਿਹਾ ਤੁਹਾਨੂੰ ਕਿ ਇਹ ਸਾਰਾ ਬਿੰਦਰਾ ਜੀ ਨੇ ਆਪਣੀ ਨਜ- ਅਹ ਜਿਹੜੀ ਸਿਕਿਉਰਿਟੀ ਆ ਜਾਂ ਉਹਦਾ ਨਜਾਇਜ਼ ਫਾਇਦਾ ਚੱਕਿਆ ਜਾਂ ਆਪਣੀ ਪਾਵਰ ਦਾ ਨਜਾਇਜ਼ ਫਾਇਦਾ ਚੱਕਿਆ?
ਅਸੀਂ ਕਹਿ ਹੀ ਰਹੇ ਹਾਂ, ਉਹਨਾਂ ਦਾ ਕਰਾ ਹੀ ਰਹੇ ਹਾਂ, ਆਪਸ 'ਚ ਉਹਨਾਂ ਨੂੰ ਬਿਠਾ ਹੀ ਰਹੇ ਹਾਂ ਨਾ। ਨਹੀਂ ਨਹੀਂ, ਸਿਕਿਉਰਿਟੀ ਤਾਂ ਉਹਦੀ ਵੈਸੇ ਉਹਦੀ ਵਾਪਸ ਹੋਈ, ਉਹਨੂੰ ਉਹਦਾ ਉਹਦਾ ਐਲੀਗੇਟ ਹੈਗਾ ਕਿ ਸ਼ਾਇਦ ਇਹਨਾਂ ਨੇ ਮੇਰੀ ਵਾਪਸ ਕਰਾਈ ਹੈ, ਮੇਰੀ ਜਿਪਸੀ ਨੇ ਸ਼ਿਕਾਇਤ ਕੀਤੀ ਹੈ, ਉਹਦਾ ਇਹ ਐਲੀਗੇਟ ਸੀ।
ਨਹੀਂ ਹੈ, ਨਹੀਂ, ਉਹ ਕਹਿੰਦੇ ਮੇਰੇ ਪਿਓ ਨੂੰ
ਤੇ
ਹੁਣ ਤਾਂ ਇੱਕ ਇੱਕ ਜ-
ਪ੍ਰਧਾਨ ਬਣਾਓ।
ਹੁਣ ਇਹ ਤਾਂ
ਇੱਕ ਜਿਹੜੀ ਉਹਨਾਂ ਨੇ ਵੀਡੀਓ ਵਾਇਰਲ ਕੀਤੀ ਹੈ, ਉਹਦੇ ਵਿੱਚ ਸਿਕਿਉਰਿਟੀ ਹੋਣ ਦੇ ਬਾਵਜੂਦ ਧੱਕੇਸ਼ਾਹੀ ਹੋ ਰਹੀ ਹੈ ਉਹਨਾਂ ਦੇ ਨਾਲ।
ਇੱਕ ਮਿੰਟ ਰੁਕ ਜਾਓ ਭੂਆ ਜੀ।
ਇੱਕ ਉਹਨਾਂ ਜਿਹੜੀ ਵੀਡੀਓ ਵਾਇਰਲ ਕੀਤੀ ਹੈ ਪ੍ਰੀਤੀ ਵੱਲੋਂ, ਉਹਦੇ ਵਿੱਚ ਉਹ ਧੱਕੇਸ਼ਾਹੀ ਕ- ਕਰਦੇ ਪਏ ਨੇ ਜੀ ਉਹਦੇ ਨਾਲ।
ਦੇਖੋ, ਜੇ ਇਹੋ ਜਿਹੀ ਧੱਕੇਸ਼ਾਹੀ ਹੁੰਦੀ ਤਾਂ ਪੁਲਿਸ 'ਚ ਜ਼ਰੂਰ ਦੇਣਾ ਚਾਹੀਦਾ, ਜਦੋਂ ਵੀ ਹੁੰਦੀ ਹੈ ਦੇਣਾ ਚਾਹੀਦਾ, ਕੋਈ ਨਹੀਂ ਕਰਦਾ।
ਦੇਖੋ ਜੀ, ਗਰੁੱਪ ਤੇ ਉਹਨਾਂ ਨੇ ਕਮੇਟੀ ਹਾਂਜੀ ਭਾਜੀ,
ਹੋਈ ਹੈ ਨਾ, ਹੋਈ ਹੈ ਨਾ, ਇਹ ਦੱਸੋ, ਹੋਈ ਹੈ, ਹੋਈ ਹੈ ਨਾ?
ਫਿਰ ਉਹ ਜਿਹਦੇ ਨਾਲ ਹੋਈ ਉਹਨੂੰ ਦੇਣੀ ਚਾਹੀਦੀ ਹੈ। ਮੈਂ ਤਾਂ ਆਪ ਕਹਿੰਦਾ ਦੇ ਦੇਵੇ ਜੀ,
ਨਹੀਂ ਹੋਈ ਹੈ? ਤੁਸੀਂ ਗਵਾਹ ਹੋ, ਹੋਈ ਹੈ, ਤੁਹਾਡੇ ਸਾਹਮਣੇ ਹੋਈ ਹੈ,
ਦੇ ਦੇਣੀ ਚਾਹੀਦੀ, ਜੇ ਹੋਈ ਆ ਤਾਂ ਉਹ ਦੇ ਦੇਣੀ ਚਾਹੀਦੀ। ਇਹ ਬਾਕੀ ਤੁਸੀਂ ਇਹਨਾਂ ਨੂੰ ਇਹਦੀ ਰਿਐਕਸ਼ਨ ਨਹੀਂ ਕਰਨਾ ਚਾਹੀਦਾ।
ਤੁਸੀਂ ਗਵਾਹ ਹੋ।
ਅਸੀਂ ਕੋਈ ਇਹਦੇ ਤੇ ਅਸੀਂ ਕਹਿੰਦਾ, ਅਸੀਂ ਤਾਂ ਦੇਖੋ ਸਾਰੇ ਨਾਲ ਪਰਿਵਾਰ ਨਾਲ ਹੀ ਚੱਲ ਰਹੇ ਹਾਂ ਤੁਹਾਡੇ।
ਤੇਰੇ ਸਾਹਮਣੇ
ਸੁਰਿੰਦਰਪਾਲ ਸਿੰਘ ਬਿੰਦਰਾ ਤੇ ਉਹਨਾਂ ਦਾ ਜਿਹੜਾ ਪੁੱਤਰ ਹੈ, ਜਿਹਦਾ ਨਾਮ ਹੈ ਸੁਖਵਿੰਦਰ ਸਿੰਘ ਬਿੰਦਰਾ, ਉਹ ਕਬਜ਼ਾ ਕਰਨਾ ਚਾਹੁੰਦੇ ਨੇ। ਉਹ ਹੈ ਹੀ ਗੁੰਡੇ ਨੇ, ਉਹਨਾਂ ਦਾ ਕੰਮ ਹੀ ਇਹੀ ਹੈ, ਲੋਕਾਂ ਦੀਆਂ ਪ੍ਰਾਪਰਟੀਆਂ ਤੇ ਜਾ ਕੇ ਕਬਜ਼ੇ ਕਰਨੇ। ਤੇ ਹੁਣ ਉਹਨਾਂ ਨੂੰ ਮਾਇਆ ਮੇਰੇ ਪਾਪਾ ਨਹੀਂ ਸੀਗਾ, ਪਰ ਉਹਨਾਂ ਨੇ ਸਾਡੇ ਪੈਰ ਵੱਢੇ ਨੇ ਤੇ ਆ ਕੇ ਕਬਜ਼ਾ ਕਰਨਾ ਚਾਹੁੰਦੇ ਨੇ। ਉਹ ਸਮਝਦੇ ਨੇ ਗੁਰਦੁਆਰੇ ਵੀ ਗੁੰਡਾਗਰਦੀ ਚੱਲਦੀ ਹੈ, ਪਰ ਗੁਰਦੁਆਰੇ ਗੁੰਡਾਗਰਦੀ ਨਹੀਂ ਚੱਲਦੀ, ਸਾਰੀ ਸੰਗਤ ਸਾਡੇ ਨਾਲ ਹੈ।
ਇਹ ਤਾਂ ਗੁਰੂ ਇਹ ਤਾਂ ਗੁਰੂ ਘਰ ਹੈ, ਇਹ ਤਾਂ ਗੁਰੂ ਘਰ ਹੈ ਜੀ।
ਇਹ ਵੀਡੀਓ ਹੈ। ਇਹ ਗੁਰੂ ਘਰ ਹੈ ਜੀ। ਜਿੰਨੀ ਸੇਵਾ ਮੇਰੇ ਪਾਪਾ ਨੇ ਕੀਤੀ ਹੈ, ਸਾਰੀ ਸੰਗਤ ਤੋਂ ਪੁੱਛ ਸਕਦੇ ਹੋ ਤੁਸੀਂ। ਆਪਣੀ ਜਾਨ ਦੇ ਕੇ ਕਰੋਨਾ ਦੇ ਵਿੱਚ ਵੀ ਅਖੀਰਲੇ ਟਾਈਮ ਤੱਕ ਹਸਪੀਟਲ ਜਾ ਕੇ ਲੋਕਾਂ, ਗਰੀਬ ਲੋਕਾਂ ਨੂੰ ਲੰਗਰ ਪਹੁੰਚਾਉਂਦੇ ਸੀ, ਰਾਸ਼ਨ ਦਿੰਦੇ ਸੀ। ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਕਿ ਕਰੋਨਾ ਹੈ, ਮੈਨੂੰ ਕੁਝ ਹੋ ਜਾਏਗਾ। ਅਖੀਰਲੇ ਦਮ ਤੱਕ ਉਹ ਸੇਵਾ ਕਰਦੇ ਨੇ, ਗੁਰਦੁਆਰੇ ਲਈ ਜਾਨ ਦਿੱਤੀ ਹੈ। ਤੇ ਮੇਰੇ ਪਾਪਾ ਨੂੰ ਮਾਰਨ ਵਾਲਾ ਵੀ ਸੁਰਿੰਦਰਪਾਲ ਸਿੰਘ ਬਿੰਦਰਾ ਹੈ।
ये प्रूफ है जब उनको धमकी दी जा रही थी
ਇੱਧਰ ਕਰੋ ਜੀ ਕੈਮਰਾ ਫੇਸ, ਕੈਮਰਾ।
ਤੇ ਤੇ ਉਹਨਾਂ ਦੇ ਮੁੰਡੇ ਨੇ, ਸੁਰਿੰਦਰਪਾਲ ਸਿੰਘ ਨੇ ਜਾਨ ਤੋਂ ਮਾਰਨ ਦੀ, ਆਪਣੇ ਗਨਮੈਨ ਨੂੰ ਲਿਆ ਕੇ ਜਾਨ ਤੋਂ ਮਾਰਨ ਦੀਆਂ ਨਵਪ੍ਰੀਤ ਸਿੰਘ ਬਿੰਦਰਾ ਨੂੰ ਧਮਕੀਆਂ ਦਿੱਤੀਆਂ।
गनमैन के।